ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਿੰਡ ਧਾਰੀਵਾਲ ਦੀ ਪੰਚਾਇਤ ਨੇ ਮਤਾ ਪਾਇਆ। ਉਹ ਮਤਾ ਇਹ ਪਾਇਆ ਵੀ ਕੋਈ ਵੀ ਨੌਜਵਾਨ ਪਿੰਡ ਦੇ ਵਿੱਚ ਪਿੰਡ ਦੀ ਕੁੜੀ ਦੇ ਨਾਲ ਕੋਈ ਵਿਆਹ ਨਹੀਂ ਕਰਵਾ ਸਕਦਾ, ਜੇ ਕਰਵਾਊਗਾ ਤਾਂ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊ। ਇਹ ਮਤਾ ਪਾਇਆ। ਇਹ ਮਤਾ ਕਿਉਂ ਪਾਇਆ? ਨਾਭੇ ਦੇ ਪਿੰਡ ਵਿੱਚ ਇੱਕ ਕੁੜੀ ਮੁੰਡੇ ਨੇ ਵਿਆਹ ਕਰਵਾ ਲਿਆ ਤੇ ਉੱਥੋਂ ਦੀ ਪੰਚਾਇਤ ਨੇ ਇਕੱਠੇ ਹੋ ਕੇ ਮਤਾ ਪਾਤਾ ਸੀ ਵੀ ਅਸੀਂ ਇਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੰਦੇ। ਤੇ ਉਹ ਡੀਐਸਪੀ ਸਾਹਿਬ ਦੇ ਕੋਲ ਕੇਸ ਗਿਆ, ਉਹ ਮੈਂ ਸਾਰਾ ਕੁਝ ਦੇਖਿਆ ਤੇ ਪੁਲਿਸ ਪ੍ਰੋਟੈਕਸ਼ਨ ਦੀ ਗੱਲ ਵੀ ਹੋਈ ਵੀ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਇਹ ਗੱਲਬਾਤ ਚੱਲ ਰਹੀ ਹੈ। ਇਹ ਇੱਕ ਮੁੱਦਾ ਬਣ ਜਾਂਦਾ ਵੀ ਪੂਰੇ ਪਿੰਡਾਂ ਦੇ ਵਿੱਚ ਇਹ ਗੱਲ ਪੰਜਾਬ ਦੇ ਵਿੱਚ ਜਾਊਗੀ ਵੀ ਯੂਥ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਸਮਝਾਇਆ ਜਾਵੇ ਵੀ ਇਦਾਂ ਦੀਆਂ ਹਰਕਤਾਂ ਨਾ ਕਰੋ। ਇਹ ਸਾਡਾ ਸੱਭਿਆਚਾਰ ਹੈ, ਸਾਡਾ ਕਲਚਰ ਹੈ ਵੀ ਇਦਾਂ ਦੀਆਂ ਹਰਕਤਾਂ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਪਰ ਪ੍ਰੋਬਲਮ ਤਾਂ ਇਹ ਹੈ ਵੀ ਸਾਡੇ ਤੇ ਸਵਾਲ ਉੱਠਣਗੇ। ਹੁਣ ਪੰਜਾਬ ਦੇ ਵਿੱਚ ਕੋਈ ਪਿੰਡ ਬਚਿਆ ਹੋਊ ਜਿਹੜੇ ਪਿੰਡ ਵਿੱਚੋਂ ਪੰਜ ਚਾਰ ਮੁੰਡੇ ਕੁੜੀਆਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਨਾ ਗਏ ਹੋਣ? ਹੁਣ ਉੱਥੋਂ ਦਾ ਕਲਚਰ ਕੀ ਹੈ, ਸੱਭਿਆਚਾਰ ਕੀ ਹੈ, ਉਹਨਾਂ ਨੂੰ ਇਜਾਜ਼ਤ ਹੈ, ਉਹ ਕਿਸੇ ਨਾਲ ਵੀ ਵਿਆਹ ਕਰਵਾ ਸਕਦੇ। ਹੋਰ ਤਾਂ ਗੱਲ ਛੱਡੋ, ਪੰਜਾਬ ਦੇ ਵਿੱਚ ਵੀ ਸਕੀਆਂ ਭੈਣਾਂ ਦੇ ਨਾਲ, ਮਾਸੀ, ਮਾਮੇ ਜਾਂ ਭੂਆ ਦੀ ਕੁੜੀ ਨਾਲ ਵਿਆਹ ਕਰਾ ਕੇ ਇਹ ਲੋਕ ਫੋਰਨ ਕੰਟਰੀ ਵਿੱਚ ਪੱਕੇ ਹੋਏ ਆ। ਤੁਸੀਂ ਇਹ ਮਤੇ ਪਾ ਕੇ ਕਿਸੇ ਨੂੰ ਥੋਪ ਨਹੀਂ ਸਕਦੇ। ਜਦੋਂ ਭਾਰਤ ਦਾ ਕਾਨੂੰਨ ਇਹ ਇਜਾਜ਼ਤ ਨਹੀਂ ਦਿੰਦਾ ਵੀ ਤੁਸੀਂ ਕਿਸੇ ਨਾਲ ਧੱਕਾਸ਼ਾਹੀ ਨਹੀਂ ਕਰ ਸਕਦੇ। ਆਜ਼ਾਦੀ ਦਾ ਮਤਲਬ ਤਾਂ ਫਿਰ ਇਹੀ ਹੈ ਨਾ ਵੀ ਹਰੇਕ ਬੰਦੇ ਨੂੰ ਆਪਣੀ ਜੀਵਨ ਜ਼ਿੰਦਗੀ ਜਿਉਣ ਦੀ ਖੁੱਲ੍ਹ ਹੈ, ਉਹ ਜੋ ਚਾਹੇ ਕਰ ਸਕਦਾ, ਤੇ ਅਸੀਂ ਮਤੇ ਪਾ ਕੇ ਰੋਕ ਨਹੀਂ ਸਕਦੇ। ਇਹ ਮੁੱਦਾ ਤਾਂ ਛਿੜ ਗਿਆ, ਬਹੁਤ ਦੂਰ ਤੱਕ ਗੱਲ ਜਾਣੀ ਹੈ। ਪਰ ਇੱਕ ਗੱਲ ਹੋਰ ਨਾਲ ਕਹਿਣੀ ਹੈ, ਇਹ ਉਹ ਲੋਕ ਨੇ ਜਿਹੜੇ ਬਲਾਤਕਾਰੀਆਂ ਨੂੰ ਰੱਬ ਮੰਨਦੇ ਆ। ਹੁਣ ਸਰਸੇਵਾਲ ਦਾ ਕੇਸ ਜਦੋਂ ਸੀਬੀਆਈ ਨੇ ਲਿਆ, ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਉਹਨੂੰ ਸਜ਼ਾ ਕਾਹਦੀ ਸੁਣਾਈ ਗਈ? ਬਲਾਤਕਾਰ ਦੀ। ਜਿਹੜੇ ਬੰਦੇ ਇੱਕ ਬਲਾਤਕਾਰੀ ਨੂੰ ਰੱਬ ਮੰਨਦੇ ਨੇ, ਹਲੇ ਵੀ ਨਹੀਂ ਮੰਨਦੇ, ਕਹਿੰਦੇ ਸਾਡਾ ਤਾਂ ਰੱਬ ਜਿਹੜਾ, ਸਤਿਗੁਰੂ ਜਿਹੜਾ, ਉਹ ਜੇਲ੍ਹ ਵਿੱਚ ਪਰਉਪਕਾਰ ਕਰਨ ਗਿਆ ਸੀ, ਭਲਾ ਕਰਨ ਵਾਸਤੇ ਗਿਆ ਸੀ, ਕਿਸੇ ਨੂੰ ਤਾਰਨ ਵਾਸਤੇ ਗਿਆ ਸੀ। ਜਿਹੜੇ ਬੰਦੇ ਹਲੇ ਨਹੀਂ ਮੰਨਦੇ, ਉਹ ਆਪਣੇ ਬੱਚਿਆਂ ਨੂੰ ਕਿੱਦਾਂ ਸਮਝਾਉਣਗੇ? ਸਮਝਾ ਸਕਦੇ ਆ?
ਇੱਕ ਮੇਰਾ ਮਿੱਤਰ ਹੈ, ਅਸੀਂ ਏਅਰਪੋਰਟ ਤੇ ਬੈਠੇ ਚੰਡੀਗੜ੍ਹ, ਤੇ ਉਹ ਕਹਿੰਦਾ ਮੇਰੇ ਘਰ ਕਹਿੰਦਾ ਬੇਟੀ ਹੋਈ ਇੱਕ, ਤੇ ਸਾਨੂੰ ਕਹਿੰਦਾ ਕੋਈ ਮਤਲਬ ਨਹੀਂ ਸੀ ਵੀ ਬੇਟੀ ਹੈ ਜਾਂ ਬੇਟਾ ਹੈ। ਤੇ ਕਹਿੰਦਾ ਪਰ ਮੇਰੀ ਵਾਈਫ ਨੂੰ ਕਹਿੰਦਾ ਇਹ ਹੈਗਾ ਸੀ ਵੀ ਚਲੋ ਬੇਟੀ ਹੋ ਗਈ, ਵੀ ਇੱਕ ਬੇਟਾ ਹੋ ਜਾਏ। ਇਦਾਂ ਹੋਇਆ। ਚਲੋ ਉਹਨੇ ਕੁਛ ਘਰੇਲੂ ਗੱਲਬਾਤ ਦੱਸੀ, ਕਹਿੰਦਾ ਮੇਰੇ ਬ੍ਰਦਰ ਦੇ ਦੋ ਬੇਟੇ ਸੀ, ਤਿੰਨ ਬੇਟੀਆਂ ਸੀ। ਕਹਿੰਦਾ ਸਾਡੇ ਫਾਦਰ ਸਾਹਿਬ ਚਾਹੁੰਦੇ ਸੀ ਵੀ ਇੱਕ ਬੇਟਾ ਤੁਸੀਂ ਇਹੀ ਲੈ ਲਓ, ਵੀ ਹੋਰ ਨਾ ਕੋਈ ਬੱਚਾ ਲਿਓ। ਇਦਾਂ ਗੱਲ ਚੱਲ ਪਈ। ਜਦੋਂ ਕਹਿੰਦਾ ਗੱਲਬਾਤ ਚੱਲੀ ਤੇ ਕਹਿੰਦਾ ਤਕਰੀਬਨ ਮੇਰੇ ਡੈਡੀ ਨੇ ਕਹਿੰਦਾ ਕਾਫੀ ਗੁੱਸੇ ਨਾਲ ਕਿਹਾ ਵੀ ਤੁਸੀਂ ਹੁਣ ਆਪਰੇਸ਼ਨ ਕਰਾ ਲਓ ਤੇ ਜਾਣੀ ਕਿ ਵੀ ਤੁਸੀਂ ਹੋਰ ਬੱਚਾ ਨਹੀਂ ਲੈਣਾ। ਕਹਿੰਦਾ ਮੇਰੇ ਡੈਡੀ ਵਰਗੇ ਛੇ ਭਰਾ ਸੀ ਤੇ ਚਾਰ ਭੈਣਾਂ, ਜਾਣੀ ਕਿ ਨੌ ਨੇ ਉਹ, ਜਾਣੀ ਕਿ ਚਾਰ ਕਹਿੰਦਾ ਮੇਰੀਆਂ ਭੂਆ ਨੇ ਤੇ ਪੰਜ ਛੇ ਮੇਰੇ ਡੈਡੀ ਵਰਗੇ, ਕਹਿੰਦਾ 10 ਹੋ ਗਏ। ਕਹਿੰਦਾ ਮੇਰੀ ਵਾਈਫ ਬੋਲ ਪਈ ਵੀ ਤੁਸੀਂ ਸਾਨੂੰ ਕਹਿੰਦੇ ਵੀ ਇੱਕ ਬੱਚਾ ਲਓ, ਵੀ ਤੁਸੀਂ 10 ਹੋ। ਸਵਾਲ ਤਾਂ ਉੱਠਣਗੇ ਉੱਠਣਗੇ। ਹੁਣ ਜਿਹੜਾ ਬੰਦਾ ਆਪਣੀ ਨੂੰਹ ਨੂੰ, ਆਪਣੇ ਪੁੱਤ ਨੂੰ ਕਹਿ ਰਿਹਾ ਵੀ ਇੱਕ ਬੱਚਾ ਬਹੁਤ ਹੈ, ਤੇ ਆਪ ਉਹ 10 ਭੈਣ ਭਰਾ ਨੇ, ਚਾਰ ਕੁੜੀਆਂ ਨੇ, ਛੇ ਮੁੰਡੇ, ਉਹ ਕਿੱਦਾਂ ਕਹਿ ਸਕਦਾ ਆਪਣੀ ਨੂੰਹ ਤੇ ਆਪਣੇ ਮੁੰਡੇ ਨੂੰ ਵੀ ਤੁਸੀਂ ਇੱਕ ਬੇਬੀ ਲੈ ਲਓ, ਜਿਹਦੇ ਆਪਣੇ 10 ਭੈਣ ਭਰਾ ਹੋਣ? ਮੈਂ ਕਿਸੇ ਦੀ ਗੱਲ ਕਿਉਂ ਕਰਾਂ, ਮੇਰੇ ਬਾਪੂ ਵਰਗੇ ਪੰਜ ਭਰਾ ਨੇ, ਤਿੰਨ ਮੇਰੇ ਭੂਆ ਸੀ, ਅੱਠ ਹੋ ਗਏ ਸੀ। ਇਹ ਤਾਂ ਸਵਾਲ ਸਭ ਦੇ ਉੱਠਣਗੇ। ਹੁਣ ਇਹ ਬੰਦੇ ਮੱਤਾਂ ਦੇ ਰਹੇ ਨੇ ਬੱਚਿਆਂ ਨੂੰ ਕਿ ਤੁਸੀਂ ਇਦਾਂ ਦਾ ਨਹੀਂ ਕਰ ਸਕਦੇ, ਤੇ ਜਦੋਂ ਆਪਣਾ ਟਾਈਮ ਇਹ ਭੁੱਲ ਗਏ, ਮੰਨ ਕੇ ਚੱਲੋ ਤਾਂ ਵਿਆਹ ਕਰਾ ਰਹੇ ਨੇ। ਵਿਆਹ ਇੱਕ ਕਹਿ ਲਈਏ ਵੀ ਇੱਕ ਸੱਭਿਆਚਾਰ ਹੈ ਜਾਂ ਕਹਿ ਲਈਏ ਵੀ ਇੱਕ ਰਿਸ਼ਤਾ ਹੈ। ਉਹਨੇ ਮੈਰਿਜ ਸਰਟੀਫਿਕੇਟ ਲੈਣਾ ਹੈ ਜਾਂ ਆਨੰਦ ਕਾਰਜ ਹੋਣਾ ਹੈ, ਇੱਕ ਬੰਧਨ ਹੈ, ਇੱਕ ਮਰਜ਼ਾਦਾ ਹੈ। ਤੇ ਜਿਹੜੇ ਬੰਦੇ ਨੇ ਵਿਆਹ ਕਰਵਾ ਕੇ ਉਦਾਂ ਹੀ ਪਿੰਡ ਦੇ ਵਿੱਚ ਕੁੜੀਆਂ ਦੇ ਨਾਲ ਗਲਤ ਕੰਮ ਕੀਤੇ ਨੇ, ਬਲਾਤਕਾਰ ਕੀਤੇ ਨੇ, ਫੜੇ ਗਏ ਨੇ ਬੰਦੇ ਉਹ, ਤੇ ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਉਹਨਾਂ ਨੂੰ ਪਿੰਡ ਵਿੱਚ ਰਹਿਣ ਦਾ ਕੋਈ ਹੱਕ ਹੈ? ਇਹ ਹੋਇਆ ਹੈ? ਕੋਈ ਪਿੰਡ ਬਚਿਆ ਹੋਊ ਜਿੱਦਾਂ ਦਾ ਕੋਈ ਇਦਾਂ ਦਾ ਕੋਈ ਰਿਕਾਰਡ ਹੋਵੇ ਨਾ, ਉਹਨੂੰ ਤੁਸੀਂ ਪਿੰਡ ਵਿੱਚੋਂ ਕੱਢਤਾ। ਕੋਰਟਾਂ ਨੇ, ਜਾਣੀ ਕਿ ਅਦਾਲਤਾਂ ਨੇ ਸਜ਼ਾ ਸੁਣਾਈਆਂ ਹੋਈਆਂ ਨੇ ਵੀ ਇਹ ਬੰਦੇ ਨੇ ਬਲਾਤਕਾਰ ਕੀਤਾ ਪਿੰਡ ਦੀ ਕੁੜੀ ਨਾਲ, ਪਿੰਡ ਦੀ ਨੂੰਹ ਨਾਲ, ਪਿੰਡ ਦੀ ਔਰਤ ਨਾਲ, ਇਹ ਹੋਇਆ ਹੋਇਆ ਵੀ ਤੁਸੀਂ ਉਹਨੂੰ ਪਿੰਡ ਵਿੱਚੋਂ ਕੱਢਤਾ। ਤੁਸੀਂ ਉੱਥੇ ਇਹੀ ਕਿਹਾ ਵੀ ਕਾਨੂੰਨ ਨੇ ਸਜ਼ਾ ਦੇਤੀ, ਬਸ ਤੁਸੀਂ ਇਹੀ ਕਿਹਾ। ਹੁਣ ਕਾਨੂੰਨ ਇਜਾਜ਼ਤ ਦਿੰਦਾ, ਕਾਨੂੰਨ ਇਜਾਜ਼ਤ ਦਿੰਦਾ ਵੀ ਤੁਸੀਂ ਕਿਸੇ ਨਾਲ ਵੀ ਵਿਆਹ ਕਰਾ ਸਕਦੇ ਹੋ। ਫਿਰ ਜਾਣੀ ਕਿ ਤੁਸੀਂ ਜਿਹੜਾ ਬਹੁਤ ਪਿਛੋਕੜ ਸੀ, ਪੁਰਾਣੀਆਂ ਗੱਲਾਂ, ਤੁਸੀਂ ਉਹ ਹਜੇ ਵੀ ਤੁਸੀਂ ਛੱਡਣਾ ਨਹੀਂ ਚਾਹੁੰਦੇ। ਸਵਾਲ ਤਾਂ ਉੱਠਣਗੇ ਉੱਠਣਗੇ ਵੀ ਜਿਹੜੀਆਂ ਕੰਟਰੀਆਂ ਵਿੱਚ ਤੁਹਾਡੇ ਕੁੜੀਆਂ ਮੁੰਡੇ ਪੜ੍ਹਨ ਜਾਂਦੇ ਆ, ਉੱਥੇ ਖੁੱਲ੍ਹਾ ਇਹ।
ਉੱਥੇ ਤਾਂ ਸੈਕਸ ਪ੍ਰਤੀ ਇੱਕ ਪੀਰੀਅਡ ਲੱਗਦਾ ਸਪੈਸ਼ਲ ਕਾਲਜ ਦੇ ਵਿੱਚ, ਸਕੂਲ ਦੇ ਵਿੱਚ। ਉਹਨਾਂ ਬੱਚਿਆਂ ਨੂੰ ਸਮਝਾਇਆ ਜਾਂਦਾ ਮੈਚੁਰ ਕਿੱਦਾਂ ਹੋਣਾ ਤੁਸੀਂ। ਉੱਥੇ ਇਹ ਗੱਲਾਂ ਸਿਖਾਈਆਂ ਜਾਂਦੀਆਂ। ਅਸੀਂ ਕਿੱਥੇ ਖੜ੍ਹੇ ਹਾਂ? ਤੁਸੀਂ ਗੁਰਦੁਆਰੇ ਵਿੱਚ ਮਤੇ ਪਾ ਰਹੇ ਹੋ। ਇਹ ਤੁਸੀਂ ਬੱਚਿਆਂ ਨੂੰ ਖੁੱਲ੍ਹ ਦਿੱਤੀ ਹੋਈ ਹੈ, ਖੁਦ ਆਪਣੇ ਘਰਾਂ ਵਿੱਚ ਦਿੱਤੀ ਹੋਈ ਹੈ। ਇਹ ਸੱਚਾਈ ਹੈ ਨਾ। ਮੈਂ ਜਿਹੜਾ ਸਾਡਾ ਕਲਚਰ ਹੈ, ਸੱਭਿਆਚਾਰ ਹੈ, ਉਹ ਤੋਂ ਮੈਂ ਬਾਗੀ ਨਹੀਂ ਹੋ ਸਕਦਾ। ਕੋਈ ਬੱਚਾ ਇਹੋ ਜਿਹੀ ਹਰਕਤ ਨਾ ਕਰੇ, ਪੜ੍ਹ ਲਿਖ ਕੇ ਸਮਝਦਾਰੀ ਨਾਲ। ਇਹ ਕਲਚਰ ਸਾਡਾ ਖਤਮ ਨਹੀਂ ਹੋਣਾ ਚਾਹੀਦਾ। ਪਰ ਜਿਹੜੇ ਬੰਦੇ ਮਤੇ ਪਾ ਰਹੇ ਨੇ, ਉਹ ਕਿਸ ਆਧਾਰ ਤੇ ਗੱਲ ਕਰ ਰਹੇ ਨੇ? ਉਹ ਦੱਸਣਗੇ ਕਿਸ ਆਧਾਰ ਤੇ ਗੱਲ ਕਰ ਰਹੇ ਨੇ। ਮੰਨ ਲਓ ਗੱਲ, ਜੇ ਪਿੰਡ ਵਿੱਚ ਕਿਸੇ ਬੰਦੇ ਨੇ ਪਿੰਡ ਦੀ ਔਰਤ ਨਾਲ ਬਲਾਤਕਾਰ ਕੀਤਾ ਹੋਇਆ, ਇਹ ਇੱਕ ਨਹੀਂ ਹਜ਼ਾਰਾਂ ਕੇਸ ਨੇ, ਤੁਸੀਂ ਉਹ ਬੰਦਾ ਪਿੰਡ ਵਿੱਚੋਂ ਕੱਢਿਆ? ਤੁਸੀਂ ਉੱਥੇ ਇਹੀ ਕਿਹਾ ਨਾ ਵੀ ਇਹਨੂੰ ਕਾਨੂੰਨ ਨੇ ਸਜ਼ਾ ਦੇਤੀ, ਇਹ ਜੇਲ੍ਹ ਕੱਟ ਕੇ ਆਇਆ, ਕੋਈ ਚੱਕਰ ਨਹੀਂ। ਹੁਣ ਜਿਹੜਾ ਬੰਦਾ ਵਿਆਹ ਕਰਾ ਰਿਹਾ, ਉਹ ਬਲਾਤਕਾਰ ਥੋੜ੍ਹੀ ਕਰ ਰਿਹਾ, ਉਹ ਤਾਂ ਮਰਜ਼ੀ ਹੈ ਆਪਣੀ। ਔਰ ਭਾਰਤ ਦਾ ਸੰਵਿਧਾਨ ਜਿਹੜਾ ਕਾਨੂੰਨ ਹੈ, ਉਹ ਇਜਾਜ਼ਤ ਦੇ ਰਿਹਾ, ਉਹ ਕਰਾ ਸਕਦਾ। ਹੁਣ ਇਹ ਕਿੱਥੋਂ ਤੱਕ ਤੁਸੀਂ ਲੈ ਕੇ ਜਾਓਗੇ? ਕਿ ਜਿਹੜੇ ਮੁਲਕਾਂ ਦੇ ਵਿੱਚ ਇਹ ਆਜ਼ਾਦੀ ਹੈ ਇਹਨਾਂ ਕੰਮਾਂ ਦੀ, ਕਿਸੇ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣਾ, ਵਿਆਹ ਤੋਂ ਬਿਨਾਂ ਬੱਚੇ ਪੈਦਾ ਕਰੀ ਜਾਂਦੇ ਨੇ ਉਹ, ਫਿਰ ਉਹਨਾਂ ਮੁਲਕਾਂ ਵਿੱਚ ਜਾਣ ਤੋਂ ਆਪਣੇ ਬੱਚਿਆਂ ਨੂੰ ਰੋਕੋਗੇ ਤੁਸੀਂ? ਤੁਸੀਂ ਤਾਂ 2-2 ਕਿੱਲੇ ਜ਼ਮੀਨ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਹੋਇਆ। ਰਿਸ਼ਤੇਦਾਰਾਂ ਵਿੱਚ ਮਾਮੇ, ਭੂਆ ਦੀਆਂ ਕੁੜੀਆਂ ਦੇ ਨਾਲ ਵਿਆਹ ਕਰਾ ਕੇ ਬੱਚੇ ਸੈੱਟ ਕਰਨ ਵਾਸਤੇ ਬੱਚੇ ਬਾਹਰ ਭੇਜੇ ਹੋਏ। ਜੇ ਤਾਂ ਉੱਥੋਂ, ਚਾਹੇ ਤਾਂ ਫਿਰ ਉੱਥੋਂ ਰੋਕੋ, ਫਿਰ ਚਾਹੇ ਤਾਂ ਕਹੋ ਨਾ ਵੀ ਅਸੀਂ ਪੰਜਾਬ ਦੇ ਵਸਿੰਦੇ ਹਾਂ, ਪੰਜਾਬ ਦੇ ਵਿੱਚ ਰਹਿਣਾ, ਸਾਡੇ ਬੱਚੇ ਪੰਜਾਬ ਦੇ ਵਿੱਚ ਹੀ ਆਪਣਾ ਕਾਰੋਬਾਰ ਕਰਨਗੇ, ਚਾਹੇ ਤਾਂ ਇਹ ਕਹੋ। ਹੁਣ ਜਿਹੜੇ ਪਿੰਡਾਂ ਵਿੱਚ ਮਤੇ ਪਾਏ ਨੇ, ਉਹਨਾਂ ਪਿੰਡਾਂ ਵਿੱਚ ਕੋਈ NRI ਹੋਣਾ ਨਹੀਂ, ਕਿਤੇ ਉਹ ਕਿਤੇ ਗਏ ਨਹੀਂ। ਬਸ ਜਿਹੜਾ ਕਲਚਰ ਸੱਭਿਆਚਾਰ ਹੈ ਨਾ, ਇਹ ਕੇਵਲ ਸ਼ਬਦਾਂ ਤੱਕ ਸੀਮਿਤ ਹੈ। ਸਾਡੇ ਸਿੰਗਰ ਨਹੀਂ, ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ। ਕਈਆਂ ਦੇ ਤੁਸੀਂ ਕੱਪੜੇ ਦੇਖੋ, ਕੱਪੜਿਆਂ ਤੇ ਵੀ ਊੜਾ ਐੜਾ ਈੜੀ ਸੱਸਾ ਸਾਰੇ ਅੱਖਰ ਲਿਖੇ ਹੁੰਦੇ ਆ, ਉਹ ਕੱਪੜੇ ਉਹਨਾਂ ਨੇ ਪਾਏ ਆ, ਜੈਕਟਾਂ ਸਫਾਈਆਂ ਪਾਈਆਂ ਹੁੰਦੀਆਂ ਨੇ, ਉਹ ਜੈਕਟਾਂ ਦੇ ਉੱਪਰ ਵੀ ਪੰਜਾਬੀ 'ਚ ਲਿਖਿਆ ਹੁੰਦਾ ਸਾਰਾ ਕੁਛ। ਆਹ ਲੱਖਾ ਸਿਧਾਣਾ ਜਾ ਕੇ ਪਿੰਡ ਦੇਖ ਲਓ, ਉਹ ਸਕੂਲ ਦੇ ਕੰਧਾਂ ਦੇ ਉੱਪਰ ਪੰਜਾਬੀ 'ਚ ਊੜਾ ਐੜਾ ਲਿਖ ਕੇ ਲਾਇਆ ਹੋਇਆ ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਪੂਜਦੇ ਹਾਂ, ਉਹਦੀ ਸੇਵਾ ਕਰਦੇ ਹਾਂ। ਤੇ ਜਦੋਂ ਗੁਰਦਾਸ ਮਾਨ ਨੇ ਇਹ ਕਹਿਤਾ ਕਿ ਪੰਜਾਬੀ ਸਾਡੀ ਮਾਂ ਹੈ ਤੇ ਹਿੰਦੀ ਮਾਸੀ ਹੈ, ਤੇ ਅਸੀਂ ਉਹਦਾ ਵਿਰੋਧ ਕੀਤਾ ਉਦੋਂ। ਅਸੀਂ ਉਹਦਾ ਵਿਰੋਧ ਕੀਤਾ ਕਿ ਸਾਡੇ ਬੱਚੇ ਹਿੰਦੀ ਦਾ ਪੀਰੀਅਡ ਨਹੀਂ ਲਾਉਂਦੇ ਜਾਂ ਹਿੰਦੀ ਜ਼ਰੂਰੀ ਨਹੀਂ ਹੈਗੀ? ਕੋਈ ਛੱਡ ਗਿਆ ਅੱਜ? ਹਿੰਦੀ ਪਿਕਚਰਾਂ ਤੁਸੀਂ ਦੇਖਦੇ ਨਹੀਂ?
ایہہ سوال نہیں ہے کہ ساڈے تے، پر اسیں تاں اپنی گل سرے رکھنی آ۔ اسیں تاں، ساڈا کلچر ہے، ساڈا سبھیاچار ہے، ہوؤ تہاڈا ਕਲਚਰ۔ ਜੇ ਤੁਸੀਂ ਪਿੰਡ ਵਿੱਚੋਂ ਕੱਢੋਗੇ, ਅਗਲਾ ਵਿਆਹ ਕਰਾ ਕੇ ਲੈ ਕੇ ਭੱਜ ਜੂ ਕਿਸੇ ਪਾਸੇ, ਫਿਰ ਕੀ ਕਰੋਗੇ? ਫਿਰ ਮਤੇ ਵਾਪਸ ਲਓਗੇ ਵੀ ਅਸੀਂ ਮਤੇ ਪਾਤੇ? ਮੰਨ ਲਓ ਗੱਲ, ਚਲੋ ਹੁਣ ਤਾਂ ਤੁਸੀਂ ਮਤਾ ਪਾਤਾ ਵੀ ਜੇ ਕੋਈ ਕੁੜੀ ਮੁੰਡਾ ਪਿੰਡ ਦਾ ਵਿਆਹ ਕਰਾਊ ਵੀ ਅਸੀਂ ਉਹਨੂੰ ਪਿੰਡ 'ਚ ਨਹੀਂ ਰਹਿਣ ਦਿੰਦੇ, ਇਹੀ ਕਹੋਗੇ ਨਾ? ਤੇ ਜੇ ਅਗਲੇ ਨੇ ਵਿਆਹ ਕਰਾ ਲਿਆ, ਕੋਰਟ ਮੈਰਿਜ ਕਰਾ ਲਈ, ਉਹ ਲੈ ਕੇ ਕੁੜੀ ਨੂੰ ਭੱਜ ਗਿਆ ਜਾਂ ਕੁੜੀ ਮੁੰਡੇ ਨੂੰ ਲੈ ਕੇ ਭੱਜ ਗਈ, ਫਿਰ ਕੀ ਕਰੋਗੇ ਤੁਸੀਂ? ਫਿਰ ਫਾਹੇ ਲੈ ਲੈ ਕੇ ਮਰੋਗੇ। ਕੀ ਜਿਹੜੇ ਪੰਜਾਬੀ ਕਲਚਰ ਦੀ, ਸੱਭਿਆਚਾਰ ਦੀ ਗੱਲ ਕਰਦੇ, ਉਹ ਸਾਡੇ ਘਰਾਂ ਵਿੱਚ ਲਾਗੂ ਹੈਗਾ? ਅਸੀਂ ਮੰਨਦੇ ਹਾਂ ਉਸ ਸੱਭਿਆਚਾਰ ਨੂੰ? 90% ਤਾਂ ਪੱਛਮੀ ਜਿਹੜਾ ਸੱਭਿਆਚਾਰ ਹੈ, ਉਹ ਸਾਡੇ ਘਰਾਂ ਵਿੱਚ ਹੈ। ਜਦੋਂ ਜਨਮ ਦਿਨ ਮਨਾਉਂਦੇ ਤੁਸੀਂ, ਤੁਹਾਡੇ ਪਿੰਡਾਂ ਦੇ ਵਿੱਚ 90 ਬੰਦੇ ਉਹ ਆ ਜਿਹੜੇ ਕੇਕ ਕੱਟਦੇ ਆ ਘਰਾਂ ਦੇ ਵਿੱਚ। ਇਹ ਪੱਛਮੀ ਹੈ। ਸਾਡਾ ਸੱਭਿਆਚਾਰ ਕੀ ਸੀਗਾ? ਕੇਕ ਕੱਟਣਾ ਸੀਗਾ? ਬਿਲਕੁਲ ਨਹੀਂ। ਅਸੀਂ ਇਹ ਪੱਛਮੀ ਕਲਚਰ ਆਪਣੇ ਘਰਾਂ ਵਿੱਚ ਆਪ ਤਾਂ ਘਸੋੜਿਆ, ਮਾਂ ਪਿਓ ਨੇ ਖੁਦ ਤਾਂ ਕੰਡੇ ਬੀਜੇ, ਅਸੀਂ ਕਿੱਥੋਂ ਕਹਾਂਗੇ? ਇਹ ਮਤੇ ਮੁਤੇ ਪਾਉਣ ਨਾਲ ਕੁਝ ਨਹੀਂ ਹੋਣਾ। ਜਦੋਂ ਭਾਰਤ ਦਾ ਕਾਨੂੰਨ ਇਹ ਹੱਕ ਦੇ ਰਿਹਾ, ਇਹ ਆਜ਼ਾਦੀ ਦੇ ਰਿਹਾ ਵੀ ਹਰੇਕ ਬੰਦਾ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀ ਸਕਦਾ ਹੈ, ਤੇ ਤੁਸੀਂ ਕਿੱਦਾਂ ਰੋਕ ਦੋਗੇ? ਪਾਈ ਚੱਲੋ ਮਤੇ। ਤੁਸੀਂ ਇਹੀ ਕਿਹਾ ਵੀ ਅਸੀਂ ਪਿੰਡ ਵਿੱਚ ਉਹ ਕੁੜੀ ਤੇ ਮੁੰਡੇ ਨੂੰ ਰਹਿਣ ਨਹੀਂ ਦਿਆਂਗੇ ਜੇ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾਊਗਾ। ਇਹੀ ਕਿਹਾ ਨਾ? ਅਗਲਾ ਲੈ ਕੇ ਤਿੱਤਰ ਹੋ ਜਾਊ, ਫਿਰ ਕਰੋਗੇ? ਫਿਰ ਕੀ ਇੰਤਜ਼ਾਮ ਹੈ? ਉਦੋਂ ਬਾਅਦ ਦੇ ਵਿੱਚ ਜਦੋਂ ਮੁੰਡਾ ਕੁੜੀ ਭੱਜ ਗਏ, ਉਹਨੇ ਕੋਰਟ ਵਿੱਚ ਜਾਣਾ ਤੇ ਜੱਜ ਸਾਹਿਬ ਨੇ ਦੋ ਬੰਦੇ, ਤਿੰਨ ਉਹਦੇ ਨਾਲ ਪੁਲਿਸ ਵਾਲੇ ਲਾ ਦੇਣੇ। ਉਹ ਤਾਂ ਲਾਊ ਹੀ ਲਾਉਣਗੇ, ਉਹ ਹੱਕ ਹੈ ਉਹਨਾਂ ਦਾ। ਜੱਜ ਸਾਹਿਬ ਨੇ ਨਾ ਇਦਾਂ ਦੇ ਕੇਸਾਂ ਵਿੱਚ 15-15 ਗਨਮੈਨ ਦਿੱਤੇ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ। ਉਹਨਾਂ ਨੇ ਕਹਿ ਤਾ ਕਿ ਸਾਨੂੰ ਸਾਡੇ ਮਾਂ ਪਿਓ ਤੋਂ ਖਤਰਾ ਹੈ। ਇਹ ਚੱਲ ਰਿਹਾ ਇਸ ਵਕਤ, ਹਜ਼ਾਰਾਂ ਕੇਸ ਚੱਲਦੇ ਆ, ਹਜ਼ਾਰਾਂ ਲੋਕਾਂ ਕੋਲੇ ਸਰਕਾਰ ਵੱਲੋਂ ਸਿਕਿਉਰਿਟੀ ਹੈ ਜਿਹੜੇ ਕੋਰਟ ਦੇ ਆਰਡਰਾਂ ਤੇ। ਫਿਰ ਕੀ ਕਰੋਗੇ? ਸ਼ੁਰੂਆਤ ਅਸੀਂ ਕਿੱਥੋਂ ਕੀਤੀ ਹੈ, ਉਧਰ ਸਾਡਾ ਧਿਆਨ ਕੋਈ ਨਹੀਂ। ਅਸੀਂ ਅਰਬਾਂ ਖਰਬਾਂ ਰੁਪਈਆ, ਤਕਰੀਬਨ ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗੁਰਦੁਆਰੇ ਆ। ਮੈਂ ਕੋਈ ਵਿਰੋਧ ਨਹੀਂ ਕਰਦਾ, ਪਹਿਲਾਂ ਮੈਂ ਇਹ ਗੱਲ ਕਹੀ ਹੈ ਇੱਕ ਦੋ ਵਾਰੀ। ਤੇ ਕਿਹੜਾ ਪਿੰਡ ਹੈ ਜਿਹਨੇ ਸੋਚਿਆ ਹੋਵੇ ਵੀ ਜੇ ਅਸੀਂ ਕਰੋੜ ਰੁਪਈਆ ਗੁਰਦੁਆਰੇ ਤੇ ਲਾਈਏ ਤੇ 25,000, ਸੌਰੀ, 25 ਕੁ ਲੱਖ ਦਾ ਕੋਈ ਹਸਪੀਟਲ ਬਣਾ ਦਈਏ ਪਿੰਡ ਵਾਸਤੇ ਛੋਟਾ ਜਿਹਾ, ਜਾਂ ਕਰੋੜ ਰੁਪਈਆ ਸਕੂਲ ਤੇ ਲਾ ਦਈਏ? ਕਿਸੇ ਨੇ ਸੋਚਿਆ ਕਦੇ? ਕਦੇ ਵੀ ਨਹੀਂ। ਤੇ ਇਹਨੇ ਖਮਿਆਜੇ ਭੁਗਤਣੇ ਪੈਣਗੇ। ਮੈਂ ਪੰਜਾਬੀ ਸੱਭਿਆਚਾਰ ਤੋਂ ਮੁਨਕਰ ਨਹੀਂ ਹੁੰਦਾ ਜੀ।
ਕਦੇ ਵੀ ਨਹੀਂ ਅਸੀਂ ਬਾਗੀ ਹੁੰਦੇ, ਪਰ ਤੁਸੀਂ ਇਹ ਥੋਪ ਨਹੀਂ ਸਕਦੇ ਕਿਸੇ ਤੇ। ਇਹ ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਨਹੀਂ ਕੁਛ ਕਰ ਸਕਦੇ, ਇਹ ਸੱਚਾਈ ਹੈ। ਇਹ ਬੇਨਤੀ ਮੈਂ ਤਾਂ ਕੀਤੀ, ਇੱਕ ਤਾਂ ਨਾਭੇ ਦੇ ਵਿੱਚ ਪਿੰਡ ਪੈਂਦਾ, ਉੱਥੇ ਕੁੜੀ ਮੁੰਡੇ ਨੇ ਵਿਆਹ ਕਰਾਇਆ, ਉਹ ਮਤਾ ਪਾਇਆ ਸੀ, ਉਹ ਡੀਐਸਪੀ ਸਾਹਿਬ ਦੇ ਕੋਲੇ, ਮੈਡਮ ਦੇ ਕੋਲ ਕੇਸ ਗਿਆ, ਉਹ ਮੈਂ ਸਾਰੀ ਵੀਡੀਓ ਸੁਣੀ। ਇੱਕ ਆਹ ਧਾਰੀਵਾਲ ਦਾ ਸੁਣਿਆ, ਜਿਹੜਾ ਗੁਰਦੁਆਰੇ 'ਚ ਮਤਾ ਪਾਇਆ। ਉਹ ਮੁੰਡਾ ਇੱਕ ਸਿੱਖ ਹੈ, ਉਹ ਕਹਿ ਰਿਹਾ ਸੀ ਕਿ ਜਦੋਂ ਪੱਗ ਲੈ ਕੇ ਆਉਂਦੇ, ਕੁੜੀ ਨੂੰ ਦੱਸੋ ਕਿ ਪੁੱਤ, ਪੱਗ ਤੇਰੇ ਕਰਕੇ ਸਿਰ ਤੇ ਬੰਨ੍ਹ ਰਿਹਾ, ਜੇ ਤੂੰ ਗਲਤ ਹਰਕਤ ਕੀਤੀ ਤਾਂ ਮੇਰੀ ਪੱਗ ਲਹਿ ਜਾਣੀ। ਤੇ ਜਿਹੜੇ ਮੁੰਡਿਆਂ ਕਰਕੇ ਪੱਗ ਲਹਿੰਦੀ ਹੈ ਜੀ, ਉਹ ਮੰਨ ਲਓ ਉਹ ਤਾਂ ਤੁਸੀਂ ਕਹਿਤਾ ਵੀ ਕੁੜੀ ਨੇ ਗਲਤ ਹਰਕਤ ਕੀਤੀ ਵੀ ਮੇਰੀ ਪੱਗ ਲਹਿ ਗਈ, ਤੇ ਜੇ ਤੁਹਾਡਾ ਮੁੰਡਾ ਕਿਸੇ ਦੀ ਕੁੜੀ ਛੇੜ ਕੇ ਆਵੇ ਤੇ ਉਦੋਂ ਪੱਗ ਤੁਹਾਡੇ ਸਿਰ ਤੇ ਹੁੰਦੀ ਹੈ, ਫਿਰ ਉਦੋਂ ਵੀ ਕਹੋ, ਮੁੰਡੇ ਨੂੰ ਵੀ ਕਹੋਗੇ ਇਹ ਗੱਲ? ਕੁੜੀ ਨੂੰ ਤਾਂ ਤੁਸੀਂ ਕਹਿ ਰਹੇ ਹੋ, ਹਵਾਲਾ ਤੁਸੀਂ ਕੁੜੀ ਦਾ ਦੇ ਰਹੇ ਹੋ ਵੀ ਕੁੜੀ ਨੂੰ ਕਹੋ ਵੀ ਆਹ ਪੱਗ ਮੈਂ ਤੇਰੇ ਸਿਰ ਤੇ ਬੰਨ੍ਹੀ ਹੈ, ਵੀ ਤੇਰੇ ਕਰਕੇ ਪੱਗ ਬੰਨ੍ਹੀ ਹੈ, ਜੇ ਤੂੰ ਗਲਤ ਹਰਕਤ ਕੀਤੀ ਪੱਗ ਲਹਿ ਜਾਊਗੀ। ਤੇ ਜੇ ਮੁੰਡਾ ਗਲਤ ਕੰਮ ਕਰਕੇ, ਮੁੰਡੇ ਦਾ ਜ਼ਿਕਰ ਕੀਤਾ ਉੱਥੇ? ਅਸੀਂ ਮੁੰਡਿਆਂ ਨੂੰ ਜਿਉਣ ਜੋਗੇ ਕਹਿੰਦੇ, ਧੀਆਂ ਨੂੰ ਕਹਿੰਦੇ? ਕਦੇ ਮਾਣ ਕਰਕੇ ਦੇਖੋਗੇ? ਹੋ ਸਕਦਾ ਹੈ ਉਸ ਬੱਚੇ ਦੇ ਦਿਮਾਗ ਵਿੱਚ ਇਹ ਗੱਲ ਪੈ ਜੇ, ਪਰ ਅਸੀਂ ਤਾਂ ਜੰਮਦੀ ਕੁੜੀ ਨੂੰ ਪੱਥਰ, ਪਰਾਇਆ ਧਨ ਕਹਿ ਕੇ ਇਹ ਲਾਹਨਤਾਂ ਪਾਈਆਂ। ਬਹੁਤ ਫਰਕ ਹੈ ਸਾਡੇ ਵਿੱਚ। ਮੁੰਡਾ ਜੰਮਿਆ ਘਰ ਦੇ ਵਿੱਚ, ਜੇ ਦੂਜਾ ਜੰਮ ਪਿਆ, ਸਾਡੀ ਅੱਖ ਜ਼ਮੀਨ ਤੇ ਗਈ, 20 ਕਿੱਲੇ ਸੀ, 10 ਕਿੱਲੇ ਰਹਿ ਜਾਊ, ਤੀਜਾ ਨਹੀਂ ਪੈਦਾ ਕਰਨਾ। ਤੇ ਕੁੜੀ ਵੀ ਜੰਮੀ ਉਹ ਘਰ ਦੇ ਵਿੱਚ, ਕੁੜੀ ਦੀ ਸੋਚ ਕੀ ਹੈ ਵੀ 5-4 ਲੱਖ ਵਿਆਹ ਤੇ ਲਾਉਣਾ ਹੈ, ਵਿਆਹ ਕੇ ਤੋਰ ਦੇਣਾ। ਸਾਡੀ ਫਿਤਰਤ ਆ ਸਾਡੀ। ਜਦੋਂ ਬਾਬੇ ਨਾਨਕ ਦੀਆਂ ਗੱਲਾਂ ਕਰੋਗੇ, ਉਹ ਤਾਂ ਕਹਿੰਦੇ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਇਹ ਉਹੀ ਚੌਧਰੀ ਨੇ ਜਿਹੜੇ ਇਦਾਂ ਦੀਆਂ ਤੁਕਾਂ ਵੀ ਪੜ੍ਹਦੇ ਹੁੰਦੇ ਆ ਜਦੋਂ ਫੰਕਸ਼ਨ ਹੁੰਦੇ ਆ। ਇਹ ਤੁਸੀਂ ਥੋਪ ਨਹੀਂ ਸਕਦੇ, ਆਪਣੀ ਮਰਜ਼ੀ ਨਹੀਂ ਕਰ ਸਕਦੇ। ਜੇ ਕਹੋਗੇ ਅਸੀਂ ਪਿੰਡ ਵਿੱਚ ਕੁੜੀ ਤੇ ਮੁੰਡੇ ਨੂੰ ਰਹਿਣ ਨਹੀਂ ਦਿਆਂਗੇ, ਭਾਂਡਾ ਛੇਕ ਦਿਆਂਗੇ, ਬਹੁਤ ਕੁਝ ਕਹਿੰਦੇ। ਜੇ ਪਿੰਡ ਦਾ ਕੁੜੀ ਮੁੰਡਾ ਵਿਆਹ ਕਰਾਊ ਵੀ ਅਸੀਂ ਪਿੰਡ 'ਚ ਰਹਿਣ ਨਹੀਂ ਦਿੰਦੇ, ਅਗਲੇ ਕਹਿਣਗੇ ਕੋਈ ਗੱਲ ਨਹੀਂ, ਅਸੀਂ ਚੱਲੇ ਆਂ। ਤੁਸੀਂ ਰੋਕ ਥੋੜ੍ਹੀ ਸਕਦੇ ਹੋ। ਜੇ ਕੋਈ ਕੁੱਟਮਾਰ ਕਰੋਗੇ, ਮਾਰੋਗੇ, ਤਾਂ ਫਿਰ ਵੀ ਕੋਰਟ ਨੇ ਹੱਥਕੜੀ ਤੁਹਾਡੇ ਲਾਉਣੀ ਹੈ। ਕਿੱਧਰ ਜਾਓਗੇ ਦੱਸੋ? ਇਹ ਬੇਨਤੀ ਕੀਤੀ ਹੈ ਜੀ। ਮੈਂ ਭਾਰਤ ਦੇ ਕਾਨੂੰਨ ਨਾਲ ਸਹਿਮਤ ਹਾਂ ਤੇ ਸੱਭਿਆਚਾਰ ਜਿਹੜਾ ਕਲਚਰ ਹੈ ਸਾਡਾ, ਉਹ ਬਰਕਰਾਰ ਰੱਖੀਏ, ਪਰ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਮੁੱਢ ਤੋਂ, ਸ਼ੁਰੂਆਤ ਤੋਂ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖੀਏ, ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।